ਅਕਾਲ ਜੀ। ਆਪਣੇ ਕੋਲੇ ਬਹੁਤ ਹੀ ਫੇਮਸ ਜਿਹੜਾ ਬਰਾਸ਼ੋ ਵੈਲਵਟ ਦਾ ਡਿਜ਼ਾਈਨ, ਫੁੱਲ ਪਿਓਰ ਬਰਾਸ਼ੋ ਦੀ ਬਾਟਮ ਤੇ ਫੁੱਲ ਪਿਓਰ ਬਰਾਸ਼ੋ ਦਾ ਜਿਹੜਾ ਦੁਪੱਟਾ, ਉਹਦੇ ਨਾਲ ਆਪਣਾ ਸਟਾਕ ਆਇਆ ਜੀ। ਬਹੁਤ ਹੀ ਸੋਹਣਾ ਨਾਲ ਆਪਾਂ ਦੁਪੱਟਾ ਪੇਅਰ ਅਪ ਕੀਤਾ ਇਹਦੇ ਨਾਲ। ਬਹੁਤ ਸੋਹਣੀ ਜਿਹੜੀ ਬਾਟਮ ਦਾ ਫੈਬਰਿਕ ਰਹੂਗਾ ਜੀ। ਫੁੱਲ ਪਿਓਰ ਜਿਹੜੀ ਇਹ ਡਾਈਏਬਲ ਫੈਬਰਿਕ ਰਹੂਗਾ, ਤੁਸੀਂ ਇਹਨੂੰ ਡਾਈ ਵੀ ਕਰਵਾ ਸਕਦੇ ਹੋ ਵੈਲਵਟ ਦੇ ਵਾਈਟ ਫੈਬਰਿਕ ਨੂੰ, ਔਰ ਤੁਸੀਂ ਐਜ਼ it is ਵੀ ਰੱਖ ਸਕਦੇ ਹੋ। ਨਾਲ ਇਹਦੀ ਜਿਹੜੀ ਸ਼ਰਟ ਰਹੇਗੀ, ਉਹ ਰਹੇਗੀ ਜਿਹੜੀ ਬਹੁਤ ਹੀ ਟਰੈਂਡੀ ਹੈ। ਮੈਂ ਤੁਹਾਨੂੰ ਇੱਕ ਵਾਰੀ ਵੀਡੀਓ ਦੇ ਵਿੱਚ ਦਿਖਾ ਦਿੰਨੀ ਆ। ਵੀਡੀਓ ਚੈੱਕ ਕਰੋ ਜੀ। ਸੇਮ ਡਿਜ਼ਾਈਨ ਹੈ ਜੀ, ਡਿਟੋ ਸੇਮ ਕਨਸੈਪਟ ਦੇ ਵਿੱਚ ਤੁਸੀਂ ਰੈਡੀ ਕਰ ਸਕਦੇ ਹੋ। ਇਹਦੇ ਵਿੱਚ ਤੁਹਾਨੂੰ ਮਲਟੀਪਲ ਸੂਟਸ ਸਾਡੇ ਤੋਂ ਮਿਲ ਜਾਣਗੇ ਜੀ। ਨਾਲ ਇਹਦੇ ਨਾਲ ਜਿਹੜਾ ਬਰਾਸ਼ੋ ਦਾ ਜਿਹੜਾ ਫੈਬਰਿਕ ਰਹੂਗਾ, ਪਿਓਰ ਵੈਲਵਟ ਜਿਹੜੀ ਬਾਟਮ ਰਹੇਗੀ, ਫੁੱਲ ਪਿਓਰ ਵੈਲਵਟ ਦੀ ਬਾਟਮ ਹੈ। ਬਾਕੀ ਜਿਹੜੀ ਬੁਟੀਕਸ ਤੇ ਡਿਫਰੈਂਟ ਡਿਫਰੈਂਟ ਕਨਸੈਪਟ ਦੇ ਵਿੱਚ ਇਹ ਸੂਟ ਆ ਰਹੇ ਨੇ ਜੀ। ਡਿਫਰੈਂਟ ਡਿਫਰੈਂਟ ਜਿਹੜੇ ਆਪਣੇ ਬਾਟਮ ਦਾ ਜਿਹੜਾ ਫੈਬਰਿਕ ਯੂਜ਼ ਕਰ ਰਹੇ ਹਾਂ, ਪਰ ਆਪਾਂ ਫੈਬਰਿਕ ਵੀ ਬਹੁਤ ਹੀ ਅੱਛਾ ਤੇ ਬਹੁਤ ਹੀ ਜ਼ਿਆਦਾ ਸੁਪੀਰੀਅਰ ਕੁਆਲਿਟੀ ਦਾ ਯੂਜ਼ ਕਰ ਰਹੇ ਹਾਂ। ਜਿਹੜੀ ਬਾਟਮ ਫੁੱਲ ਪਿਓਰ ਵੈਲਵਟ ਦੀ ਹੋਏਗੀ, ਫੁੱਲ ਪਿਓਰ ਜਿਹੜੀ ਵੈਲਵਟ ਬਰਾਸ਼ੋ ਹੋਏਗੀ, ਵੈਲਵਟ ਬਰਾਸ਼ੋ, ਔਰ ਨਾਲ ਹੀ ਜਿਹੜਾ ਇਹਦੇ ਨਾਲ ਜਿਹੜਾ ਸਟਾਲ ਦੁਪੱਟਾ ਹੋਏਗਾ, ਬਹੁਤ ਹੀ ਸੋਹਣਾ 2.5 ਮੀਟਰ ਦੀ ਕੱਟ ਦੇ ਵਿੱਚ ਹੋਏਗਾ ਜੀ। ਬਹੁਤ ਸੋਹਣਾ ਇਹਦੇ ਨਾਲ ਸਟਾਲ ਆਪਾਂ ਪੇਅਰ ਅਪ ਕੀਤਾ। ਇਹਦੇ ਵਿੱਚ ਤੁਹਾਨੂੰ ਮਲਟੀਪਲ ਸੂਟਸ ਮਿਲ ਜਾਣਗੇ ਜੀ। ਦੇਖ ਸਕਦੇ ਹੋ, ਇੱਕ ਨਾਲ ਦੇ ਹੀ ਸੂਟ ਆਪਾਂ ਤੁਹਾਨੂੰ ਇਹਦੇ ਵਿੱਚ ਮਿਲ ਜਾਣਗੇ। ਹੋਰ ਵੀ ਇਹਦੇ ਨਾਲ ਦੇ ਜਿਹੜੇ ਸੂਟ ਹੈ, ਤੁਸੀਂ ਸਾਡੇ ਤੋਂ ਇੱਕ ਨਾਲ ਦੇ ਬਾਈ ਕਰ ਸਕਦੇ ਹੋ। ਤੇ ਇਹ ਨੈਕਸਟ ਇਹਦੇ ਵਿੱਚ ਜਿਹੜਾ ਕਨਸੈਪਟ ਆਇਆ ਜੀ, ਉਹ ਵੀ ਵੈਲਵਟ ਦੇ ਵਿੱਚ ਆਇਆ ਜੀ। ਬਲੈਕ ਕਲਰ ਦਾ ਬੇਸ ਰਹੂਗਾ, ਉੱਪਰ ਕਲਰਫੁਲ ਜਿਹੜਾ ਇਹਦੇ ਵਿੱਚ ਬਰਾਸ਼ੋ ਦੇ ਪੈਚ ਲੱਗੇ ਆ। ਬਹੁਤ ਹੀ ਸੋਹਣਾ ਕੰਮ ਹੋਇਆ ਜੀ। ਸੈਕਿੰਡ ਇਹਦੇ ਵਿੱਚ ਬਲੂ ਸ਼ੇਡ ਆ ਗਿਆ, ਬਹੁਤ ਸੋਹਣਾ। ਥਰਡ ਇਹਦੇ ਵਿੱਚ ਬਲੈਕ ਆ ਗਿਆ ਜੀ। ਬਲੈਕ ਦਾ ਤੁਸੀਂ ਦੇਖ ਸਕਦੇ ਹੋ, ਇਹਦੇ ਵਿੱਚ ਜਿਹੜਾ ਕਨਸੈਪਟ ਅਲੱਗ ਹੋਏਗਾ। ਬਹੁਤ ਹੀ ਸੋਹਣੀ ਡਿਜ਼ਾਈਨਿੰਗ ਹੈ। ਬਲੈਕ ਵਾਲੇ ਦੇ ਵਿੱਚ ਤੁਹਾਨੂੰ ਕਲਰ ਆਪਸ਼ਨ ਵੀ ਮਿਲ ਜਾਂਦੀ ਹੈ। ਬੋਟਲ ਗ੍ਰੀਨ ਆ ਗਿਆ ਜੀ, ਬਲੈਕ ਆ ਗਿਆ, ਨੇਵੀ ਬਲੂ ਆ ਗਿਆ ਜੀ, ਬਹੁਤ ਹੀ ਸੋਹਣਾ ਨੇਵੀ ਬਲੂ ਆ ਗਿਆ, ਤੇ ਇੱਕ ਆਪਣੇ ਕੋਲੇ ਆ ਗਿਆ ਜੀ ਵਾਈਨ ਸ਼ੇਡ। ਇਹ ਵਾਲੇ ਸਾਰੇ ਸ਼ੇਡ ਜਿਹੜੇ ਆਪਾਂ ਨੂੰ ਸ਼ਾਪ ਦੇ ਉੱਤੇ ਅਵੇਲੇਬਲ ਹੈ ਜੀ। ਇਹਨਾਂ ਦੇ ਵਿੱਚੋਂ ਕੋਈ ਵੀ ਸੂਟ ਤੁਹਾਨੂੰ ਪਸੰਦ ਹੈ, ਸਕਰੀਨ ਤੇ ਨੀਚੇ ਦਿੱਤੇ ਨੰਬਰ ਤੇ ਆਰਡਰ ਪਲੇਸ ਕਰਕੇ ਆਪਣਾ ਸੂਟ ਬਾਈ ਕਰ ਸਕਦੇ ਹੋ। ਧੰਨਵਾਦ ਜੀ।